Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਕਿੱਦਾਂ ਦਾ ਹੰਗਾਰਾ ਮਿਲ ਰਿਹਾ ਅੱਜ?
ਬਹੁਤ ਵਧੀਆ, ਬਹੁਤ ਵਧੀਆ। ਤੁਹਾਨੂੰ ਜਿੱਦਾਂ ਵਿਰੋਧੀ ਅੱਜ ਨਜ਼ਰ ਨਹੀਂ ਆਏ, ਤੀਹ ਚਾਲੀ ਸਾਲ ਵੀ ਨਜ਼ਰ ਨਹੀਂ ਆਉਣੇ। ਦੇਖਿਓ ਤੁਸੀਂ ਇੱਕ ਜੂਨ ਨੂੰ ਕੀ ਬਣਦਾ। ਤੇਰਾਂ ਜ਼ੀਰੋ ਕਰਾਂਗੇ, ਲੋਕ ਸਭਾ 'ਚ ਝਾੜੂ ਫਿਰੇਗਾ ਜਿੱਦਾਂ ਵਿਧਾਨ ਸਭਾ 'ਚ ਫਿਰਿਆ।
ਜਿੱਥੋਂ ਅੰਮ੍ਰਿਤਸਰ ਹਲਕਾ ਸ਼ੁਰੂ ਹੁੰਦਾ ਬਹੁਤ ਸਫਲ ਹੋਇਆ, ਸ਼ੁਰੂ ਕਰਕੇ ਸੈਂਕੜੇ ਪਿੰਡਾਂ ਦੇ ਵਿੱਚੋਂ ਗੁਰੂ ਘਰ ਮਹਿਤੇ ਦੇ ਲਾਗੇ ਚਕਾਵੇਂ ਜਾ ਕੇ ਜਿੱਥੋਂ ਅੰਮ੍ਰਿਤਸਰ ਹਲਕਾ ਸ਼ੁਰੂ ਹੋਇਆ।
ਕਿੱਦਾਂ ਦਾ ਪਿਆਰ ਮਿਲ ਰਿਹਾ ਜੀ?
ਬਹੁਤ ਜ਼ਿਆਦਾ ਸੈਂਕੜੇ ਪਿੰਡਾਂ ਦੇ ਵਿੱਚੋਂ ਦੀ ਲੰਘ ਕੇ ਨੇ ਬਹੁਤ ਪਿਆਰ ਕੀਤਾ। ਅਜੇ ਚਕਾਵੇਂ ਜਾ ਕੇ ਆਪਾਂ ਢਾਈ ਲੱਖ ਅਟਾਰੀ।
ਕਿੱਦਾਂ ਦਾ ਪਿਆਰ ਮਿਲ ਰਿਹਾ ਜੀ?
ਬਹੁਤ ਜ਼ਿਆਦਾ ਪਿਆਰ, ਪੰਜਾਬੀ ਭਾਈਚਾਰੇ ਨੇ ਬਹੁਤ ਪਿਆਰ ਕੀਤਾ। ਅਪੀਲ ਕਰਨੀ ਢਾਈ ਲੱਖ ਦੀ ਤੇ ਪਰਸੋਂ ਪਹਿਲੀ ਜੂਨ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਸਿੱਖਾਂ ਕਾਂਗਰਸ ਸਰਕਾਰ ਅਪੀਲ ਕਰਨੀ ਹਰਿਮੰਦਰ ਸਾਹਿਬ ਤੇ ਫੌਜ ਜਾਰੀ ਸੀਗੀ। ਪਹਿਲੀ ਜੂਨ ਇਸ ਗੱਲ ਨੂੰ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਸਾਡੇ ਕਾਂਗਰਸ ਸਰਕਾਰ ਨੇ ਸਾਡੇ ਦਰਬਾਰ ਸਾਹਿਬ ਫੌਜ ਜਾਰੀ ਸੀਗੀ, ਫੌਜਾਂ ਦਾ ਇਸ ਗੱਲ ਨੂੰ ਧਿਆਨ ਰੱਖ ਕੇ ਕੀਤਾ ਗਿਆ ਤੇ ਸਾਡੇ ਯਾਦ ਰੱਖਣਾ ਢਾਹ ਗਿਆ। ਪਹਿਲੀ ਤਰੀਕ ਨੂੰ ਸਾਡੇ ਦਰਬਾਰ ਸਾਹਿਬ ਜਿਹੜੀ ਆ ਫੌਜਾਂ ਸਾਹਿਬ ਦੇ ਟੈਂਕਾਂ ਨਾਲ ਅਟੈਕ ਕੀਤਾ ਸ਼ੁਰੂ ਹੋਈ ਸੀ। ਯਾਦ ਰੱਖਣਾ ਵੀ ਪਹਿਲੀ ਤਰੀਕ ਨੂੰ ਕਾਂਗਰਸ ਨੂੰ ਫੌਜ ਜਿਹੜੀ ਆ ਦਰਬਾਰ ਸਾਹਿਬ ਦੇ ਟੈਂਕਾਂ ਹੋਈ ਸ਼ੁਰੂ ਹੋਈ ਸੀ। ਸੋ ਕੋਈ ਵੀ ਸਿੱਖ ਜਿਹੜਾ ਕਾਂਗਰਸ ਨੂੰ ਵੋਟ ਨਾ ਪਾਵੇ, ਖਾਲੀ ਇਹਨਾਂ ਨੂੰ ਸਜ਼ਾ ਦੇਵੇ। ਜ਼ਮਾਨਤ ਜ਼ਬਤ ਜੋਸ਼ੀ ਦੀ ਵੀ, ਬੀਜੇਪੀ ਦੀ ਵੀ, ਤੁਸੀਂ ਦੇਖੀ ਜਾਓ। ਕੋਈ ਬੰਦਾ ਦੀ ਜ਼ਮਾਨਤ ਜ਼ਬਤ ਖਾਲੀ ਹੱਥ, ਢਾਈ ਲੱਖ ਦੀ ਲੀਡ ਹੋਊਗੀ। ਤੁਸੀਂ ਜੋਸ਼ੀ ਦੀ ਵੀ, ਬੀਜੇਪੀ ਦੀ ਵੀ, ਤੁਸੀਂ ਦੇਖੀ ਜਾਓ। ਉਹ ਇਹਨਾਂ ਦੀ ਜ਼ਮਾਨਤ ਜ਼ਬਤ ਹੋਊਗਾ, ਢਾਈ ਲੱਖ ਦੀ ਲੀਡ ਹੋਊਗੀ, ਤੁਸੀਂ ਦੇਖੀ ਜਾਓ।